ਗੱਲ ਅੱਜ ਕੋਲਡ ਡਰਿੰਕ ਬਾਰੇ ਕਰਨ ਜਾ ਰਹੇ ਹਾਂ। ਗਰਮੀਆਂ ਦੇ ਵਿੱਚ ਅਕਸਰ ਹਰ ਘਰ ਦੇ ਵਿੱਚ ਅਸੀਂ ਜੋ ਹੈ ਕੋਲਡ ਡਰਿੰਕਸ ਦੇਖ ਲੈਂਦੇ ਹਾਂ। ਗਰਮੀ ਤੋਂ ਰਾਹਤ ਪਾਉਣ ਦੇ ਲਈ ਬਾਹਰੋਂ ਕੋਈ ਗਰਮੀ ਚੋਂ ਆਉਂਦਾ ਤਾਂ ਉਸ ਨੂੰ ਕੋਲਡ ਡਰਿੰਕ ਦਿੱਤੀ ਜਾਂਦੀ ਹੈ ਤੇ ਠੰਡੀ ਠੰਡੀ ਕੋਲਡ ਡਰਿੰਕ ਪੀ ਕੇ ਹਰ ਕੋਈ ਰਾਹਤ ਵੀ ਮਹਿਸੂਸ ਕਰਦਾ ਹੈ। ਪਰ ਇਹ ਐਕਚੁਅਲ ਦੇ ਵਿੱਚ ਸਾਡੀ ਬਾਡੀ ਦੇ ਲਈ ਕਿੰਨੀ ਜ਼ਿਆਦਾ ਹਾਰਮਫੁਲ ਹੈ, ਕੀ ਇਸ ਦੇ ਬਾਰੇ ਤੁਸੀਂ ਕਦੇ ਸੋਚਿਆ ਕਿ ਟੇਸਟੀ ਤਾਂ ਸਾਨੂੰ ਬਹੁਤ ਜ਼ਿਆਦਾ ਲੱਗਦੀ ਹੈ, ਪਰ ਇਸ ਦੇ ਹਾਰਮਫੁਲ ਇੰਪੈਕਟ ਕੀ ਸਾਡੀ ਬਾਡੀ ਤੇ ਪੈ ਰਿਹਾ? ਮੈਂ ਅੱਜ ਉਸੇ ਦੇ ਉੱਪਰ ਗੱਲ ਕਰਨ ਜਾ ਰਹੀ ਹਾਂ। ਸਭ ਤੋਂ ਪਹਿਲਾਂ ਤਾਂ ਜ਼ਰੂਰ ਦੇਖੋ, ਇਹ ਸਮਝ ਲਓ ਕਿ ਕੁਝ ਕੰਟਰੀਜ਼ ਵਿੱਚ ਤਾਂ ਕੋਲਡ ਡਰਿੰਕਸ, ਅਸੀਂ ਕੋਕ ਵਗੈਰਾ ਦੀ ਅਗਰ ਗੱਲ ਕਰਦੇ ਹਾਂ, ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹ ਕੋਲਡ ਡਰਿੰਕਸ ਹੁੰਦੀਆਂ, ਉਹਨਾਂ ਨੂੰ ਬੈਨ ਵੀ ਕੀਤਾ ਹੋਇਆ। ਨਾਰਥ ਕੋਰੀਆ ਦੀ ਗੱਲ ਕਰ ਲਈਏ, ਕਿਊਬਾ ਕੰਟਰੀ ਦੀ ਗੱਲ ਕਰ ਲਈਏ, ਇੱਥੇ ਕੋਕਾ ਕੋਲਾ ਬਿਲਕੁਲ ਬੈਨ ਕੀਤੀ ਗਈ ਹੈ, ਨਹੀਂ ਉੱਥੇ ਸੇਲ ਹੁੰਦੀ ਬਿਲਕੁਲ ਵੀ। ਬਟ ਅਗਰ ਅਸੀਂ ਆਪਣੀ ਕੰਟਰੀ ਦੀ ਗੱਲ ਕਰ ਲਈਏ ਤਾਂ ਗਰਮੀ ਦੀ ਸ਼ੁਰੂਆਤ ਹੁੰਦੇ ਹੀ ਕਈਆਂ ਨੂੰ ਤਾਂ ਬਹੁਤ ਜ਼ਿਆਦਾ ਐਡਿਕਸ਼ਨ ਵੀ ਹੁੰਦੀ ਹੈ। ਲੇਕਿਨ ਅਗਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਦੱਸਦਾ, ਸ਼ਾਇਦ ਪਹਿਲੀ ਗੱਲ ਸੁਣ ਕੇ ਹੀ ਤੁਸੀਂ ਸਮਝ ਜਾਓ ਕਿ ਇਹ ਸਾਡੇ ਲਈ ਕਿੰਨੀ ਜ਼ਿਆਦਾ ਖਤਰਨਾਕ ਹੈ। ਇੱਕ ਗਲਾਸ ਕੋਲਡ ਡਰਿੰਕ ਦੀ ਅਸੀਂ ਜਦੋਂ ਗੱਲ ਕਰਦੇ ਹਾਂ, ਕੋਕਾ ਕੋਲਾ ਦੀ ਸਪੈਸ਼ਲੀ, ਅਗਰ ਆਪਾਂ ਕਿਸੇ ਵੀ ਕੋਲਡ ਡਰਿੰਕ ਦੀ ਗੱਲ ਕਰਦੇ ਹੋ, ਇੱਕ ਗਲਾਸ ਜਿਹੜਾ ਨਾਰਮਲ ਸਾਡੇ ਘਰ ਦੇ ਵਿੱਚ ਹੁੰਦਾ ਹੈ ਤਾਂ ਉਸ ਦੇ ਵਿੱਚ ਦਸ ਚਮਚ ਚੀਨੀ ਹੁੰਦੀ ਹੈ। ਕੀ ਤੁਸੀਂ ਦਸ ਚਮਚ ਚੀਨੀ ਵੈਸੇ ਖਾਂਦੇ ਹੋ? ਵੈਸੇ ਤਾਂ ਅਸੀਂ ਕਈ ਵਾਰੀ ਬੜਾ ਪਰਹੇਜ਼ ਕਰਦੇ ਹਾਂ ਜੀ, ਮਿਠਾਈ ਨਹੀਂ ਖਾਣੀ, ਫਲਾਣੇ ਮਿੱਠਾ ਨਹੀਂ ਖਾਣਾ, ਇਹ ਨਹੀਂ ਅਸੀਂ ਖਾਣਾ, ਲੇਕਿਨ ਜਦੋਂ ਕੋਲਡ ਡਰਿੰਕ ਹੁੰਦੀ ਹੈ ਤਾਂ ਅਸੀਂ ਗਲਾਸ ਆ, ਆਮ ਜਿਹੀ ਗੱਲ ਹੈ, ਉਸ ਤੋਂ ਜ਼ਿਆਦਾ ਵੀ ਗਲਾਸ ਪੀ ਜਾਂਦੇ ਹਾਂ। ਤਾਂ ਇੱਕ ਗਲਾਸ ਦੇ ਵਿੱਚ ਪੈਂਤੀ ਗ੍ਰਾਮ ਐਡਿਡ sugar ਹੁੰਦੀ ਹੈ, ਯਾਨੀ ਕਿ ਤੁਸੀਂ ਹਿਸਾਬ ਲਗਾ ਸਕਦੇ ਹੋ ਦਸ ਟੀਸਪੂਨ ਉਸ ਦੇ ਵਿੱਚ ਚੀਨੀ ਪਾਈ ਗਈ ਹੁੰਦੀ ਹੈ। ਸੋ ਇੰਨੀ ਜ਼ਿਆਦਾ ਚੀਨੀ ਕੰਜ਼ਿਊਮ ਕਰਨਾ ਆਪਣੇ ਆਪ ਦੇ ਵਿੱਚ ਸਿਹਤ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ। ਸੋ ਵੈਸੇ ਤਾਂ ਅਗਰ ਤੁਹਾਡਾ ਅਗਲਾ ਸਵਾਲ ਹੋਵੇ ਕਿ ਅਗਰ ਅਸੀਂ ਪੈਂਤੀ ਗ੍ਰਾਮ ਚੀਨੀ ਕਹਿ ਰਹੇ ਹਾਂ ਖਤਰਨਾਕ ਹੈ, ਤਾਂ ਸਾਨੂੰ ਆਖਿਰ ਡੇਲੀ ਕਿੰਨੀ ਚੀਨੀ, ਐਡਿਡ sugar ਦੀ ਆਪਾਂ ਗੱਲ ਕਰ ਰਹੇ ਹਾਂ, ਐਡਿਡ sugar ਕਿੰਨੀ ਕੰਜ਼ਿਊਮ ਕਰਨੀ ਚਾਹੀਦੀ ਹੈ? ਵੈਸੇ ਤਾਂ ਇਸ ਦਾ ਸਿੱਧਾ ਸਿੱਧਾ ਸਵਾਲ ਇਹੀ ਹੋਏਗਾ ਕਿ ਸਾਨੂੰ ਬਿਲਕੁਲ ਵੀ ਐਡਿਡ sugar ਨਹੀਂ ਲੈਣੀ ਚਾਹੀਦੀ। ਮਤਲਬ ਕਿਸੇ ਵੀ ਚੀਜ਼ ਦੇ ਵਿੱਚ ਖੁਦ ਅਸੀਂ ਚੀਨੀ ਦਾ ਚਮਚ ਪਾ ਕੇ ਘੋਲ ਕੇ ਨਹੀਂ ਖਾਣਾ ਜਾਂ ਪੀਣਾ, ਕਿਉਂਕਿ ਸਾਨੂੰ ਨੈਚੁਰਲ ਡਾਈਟ ਦੇ ਵਿੱਚ ਹਰ ਚੀਜ਼ ਦੇ ਵਿੱਚ ਨੈਚੁਰਲ sugar ਸਾਨੂੰ ਮਿਲ ਰਹੀ ਹੈ। ਅਗਰ ਅਸੀਂ ਮਿਲਕ ਦੀ ਗੱਲ ਕਰਦੇ ਹਾਂ, ਉਸ ਦੇ ਵਿੱਚ ਸਾਨੂੰ ਲੈਕਟੋਸ ਮਿਲ ਰਿਹਾ। ਅਗਰ ਅਸੀਂ ਫਰੂਟਸ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਸਾਨੂੰ ਫਰੂਕਟੋਸ ਮਿਲ ਰਹੇ ਨੇ। ਤੇ ਇਹ ਸਾਰੇ ਨੈਚੁਰਲ sugar ਦੇ ਹੀ ਸੋਰਸ ਨੇ ਜਿਨ੍ਹਾਂ ਤੋਂ ਸਾਨੂੰ ਐਨਰਜੀ ਮਿਲਦੀ ਰਹਿੰਦੀ ਹੈ ਤੇ ਸਾਡੇ sugar ਦੀ ਜਿਹੜੀ ਡੇਲੀ ਰਿਕੁਆਇਰਮੈਂਟ ਹੈ ਉਹ ਆਪਣੇ ਆਪ ਪੂਰੀ ਹੁੰਦੀ ਰਹਿੰਦੀ ਹੈ। ਸਾਨੂੰ ਅਲੱਗ ਤੋਂ sugar ਖਾਣ ਦੀ, ਚੀਨੀ ਖਾਣ ਦੀ ਜ਼ਰੂਰਤ ਨਹੀਂ ਹੁੰਦੀ ਹੈ। ਪਰ ਫਿਰ ਵੀ ਇੱਕ ਲਿਮਿਟ ਜੋ ਹੈ ਤੈਅ ਕੀਤੀ ਗਈ ਹੈ ਕਿ ਅਗਰ, ਕਿਉਂਕਿ ਅਸੀਂ ਸਾਰੇ ਦੇਖਦੇ ਹਾਂ ਦਿਨ ਦੇ ਵਿੱਚ ਬਹੁਤ ਸਾਰੀ ਮਿੱਠੀਆਂ ਚੀਜ਼ਾਂ ਹੁੰਦੀਆਂ ਜੋ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਖਾ ਰਹੇ ਹੁੰਦੇ ਹਾਂ ਅਲੱਗ ਤੋਂ। ਤਾਂ ਜਿਹੜੇ ਡਾਈਟਰੀ ਗਾਈਡਲਾਈਨਸ ਦੀ ਗੱਲ ਕਰੀਏ ਤਾਂ ਉਸਦੇ ਅਕੋਰਡਿੰਗਲੀ ਜੋ ਮੈਨ ਨੇ, ਪੁਰਸ਼ ਨੇ, ਉਹ ਦਿਨ ਦੇ ਵਿੱਚ ਪੈਂਤੀ ਗ੍ਰਾਮ, ਸਿਰਫ ਔਰ ਸਿਰਫ ਪੈਂਤੀ ਗ੍ਰਾਮ ਐਡਿਡ sugar ਖਾ ਸਕਦੇ ਨੇ। ਔਰ ਅਗਰ ਆਪਾਂ ਵੂਮਨਸ ਦੀ ਗੱਲ ਕਰ ਲਈਏ, ਮਹਿਲਾਵਾਂ ਦੀ ਗੱਲ ਕਰ ਲਈਏ, ਤਾਂ ਉਹ ਸਿਰਫ ਪੱਚੀ ਗ੍ਰਾਮ ਐਡਿਡ sugar ਜੋ ਹੈ ਯੂਜ਼ ਕਰ ਸਕਦੇ ਆ। ਲੇਕਿਨ ਹੁਣ ਤੁਸੀਂ ਖੁਦ ਦੇਖੋ, ਸੋਚੋ ਆਪਣੇ ਡੇਲੀ ਰੂਟੀਨ ਦਾ। ਸਵੇਰੇ ਚਾਹ ਬਣਦੀ ਹੈ, ਉਸ ਵਿੱਚ ਅਸੀਂ ਚੀਨੀ ਪਾ ਕੇ ਖਾ ਪੀਂਦੇ ਹਾਂ, ਚਾਹ ਬਣਾਉਂਦੇ ਹਾਂ।
ਉਸ ਤੋਂ ਬਾਅਦ ਅਸੀਂ ਦਹੀਂ ਵਿੱਚ ਕਈ ਚੀਨੀ ਪਾਉਂਦੇ ਆ, ਦੁੱਧ ਦੇ ਵਿੱਚ ਚੀਨੀ ਪਾਉਂਦੇ ਨੇ। ਹਾਲਾਂਕਿ ਦੁੱਧ ਦੇ ਵਿੱਚ ਆਪਣਾ ਹੀ sugar ਹੈ, ਅਗਰ ਤੁਸੀਂ ਥੋੜ੍ਹੇ ਦਿਨ ਬਿਨਾਂ ਚੀਨੀ ਪਾਏ ਦੁੱਧ ਪੀਓਗੇ ਤਾਂ ਤੁਹਾਨੂੰ ਉਸਦਾ ਟੇਸਟ ਆਪਣੇ ਆਪ ਵਿੱਚ ਹੀ ਚੰਗਾ ਲੱਗਣਾ ਸ਼ੁਰੂ ਹੋ ਜਾਏਗਾ। ਹੋਰ ਵੀ ਦਿਨ ਦੇ ਵਿੱਚ ਆਪਾਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਹਾਂ ਜਿਸ ਦੇ ਵਿੱਚ ਐਡਿਡ sugar ਹੁੰਦਾ ਹੈ। ਬੱਚੇ ਵੀ ਬਹੁਤ ਜ਼ਿਆਦਾ ਚੀਨੀ ਖਾ ਰਹੇ ਹੁੰਦੇ ਨੇ, ਹੌਲੀ ਹੌਲੀ ਉਹਨਾਂ ਦੀ ਉਹ ਡਾਈਟ ਉਸੇ ਤਰ੍ਹਾਂ ਅੱਗੇ ਵੱਧਦੀ ਰਹਿੰਦੀ ਹੈ, ਜਿਸ ਕਰਕੇ ਅੱਜ ਕੱਲ੍ਹ ਅਸੀਂ ਬੱਚਿਆਂ ਦੇ ਵਿੱਚ ਛੋਟੀ ਉਮਰ ਦੇ ਵਿੱਚ ਹੀ ਮੋਟਾਪਾ ਦੇਖ ਰਹੇ ਹਾਂ, ਓਬੈਸਿਟੀ ਦੇਖ ਰਹੇ ਹਾਂ ਔਰ ਫਿਰ ਅਸੀਂ ਸੋਚਦੇ ਹਾਂ ਕਿ ਆਖਿਰ ਅਜਿਹਾ ਕਿਉਂ ਹੋ ਰਿਹਾ ਹੈ। ਸੋ ਇਹਨਾਂ ਰੀਜ਼ਨਸ ਨੂੰ ਸਮਝਣਾ ਜ਼ਰੂਰ ਚਾਹੀਦਾ ਹੈ। ਸੋ ਆਪਾਂ ਗੱਲ ਜਿਵੇਂ ਕੋਲਡ ਡਰਿੰਕਸ ਦੀ ਕਰ ਰਹੇ ਹਾਂ ਤਾਂ ਕੋਲਡ ਡਰਿੰਕਸ ਵਿੱਚ ਅਜਿਹਾ ਕੀ ਹੁੰਦਾ ਹੈ ਜੋ ਸਾਡੇ ਲਈ ਬਹੁਤ ਜ਼ਿਆਦਾ ਖਤਰਨਾਕ ਹੈ? ਪਹਿਲਾਂ ਨਾਰਮਲੀ ਦੱਸਦੀ ਹਾਂ ਇਸ ਦੇ ਵਿੱਚ ਕੀ ਕੁਝ ਹੁੰਦਾ ਹੈ। ਕੋਲਡ ਡਰਿੰਕ ਦੇ ਵਿੱਚ ਹੁੰਦਾ ਹੈ ਸਾਈਟ੍ਰਿਕ ਐਸਿਡ, ਨਾਲ ਦੀ ਨਾਲ ਹੁੰਦਾ ਹੈ ਫੋਸਫੋਰਿਕ ਐਸਿਡ ਹੁੰਦਾ ਹੈ, ਕੈਰਮਲ ਇਸ ਦੇ ਵਿੱਚ ਹੁੰਦਾ ਹੈ, ਐਡਿਡ ਸ਼ੂਗਰਸ ਦੀ ਤਾਂ ਆਪਾਂ ਗੱਲ ਕਰ ਹੀ ਚੁੱਕੇ ਹਾਂ, ਨਾਲ ਹੀ ਇਸ ਦੇ ਵਿੱਚ ਹੁੰਦੇ ਹੈ ਕੈਫੀਨ ਹੁੰਦਾ ਹੈ ਔਰ ਕਈ ਤਰ੍ਹਾਂ ਦੇ ਐਸਿਡਿਟੀ ਰੈਗੂਲੇਟਰਸ ਹੁੰਦੇ ਨੇ, ਫਲੇਵਰਸ ਦੇ ਵੀ ਕਈ ਤਰ੍ਹਾਂ ਦੇ ਇਸ ਦੇ ਵਿੱਚ ਕੈਮੀਕਲਸ ਪਾਏ ਹੁੰਦੇ ਨੇ। ਸੋ ਦੂਸਰੇ ਪਾਸੇ ਜਦੋਂ ਆਪਾਂ ਕਈਆਂ ਦਾ ਹੁਣ ਇਹ ਮਨ ਦੇ ਵਿੱਚ ਆਉਂਦਾ ਹੋਏਗਾ ਕਿ ਚਲੋ ਇਹ ਤਾਂ sugar ਵਾਲੀ ਆਪਾਂ ਕੋਲਡ ਡਰਿੰਕ ਦੀ ਗੱਲ ਕਰ ਰਹੇ ਹਾਂ, ਜਿਹੜੀ ਅੱਜ ਕੱਲ੍ਹ ਜ਼ੀਰੋ sugar ਵੀ ਕੋਲਡ ਡਰਿੰਕਸ ਆਉਂਦੀਆਂ ਨੇ, ਡਾਈਟ ਕੋਕ ਵੀ ਜਿਵੇਂ ਆਪਾਂ ਕਹਿੰਦੇ ਹਾਂ ਡਾਈਟ ਕੋਲਡ ਡਰਿੰਕਸ ਹੁੰਦੀਆਂ ਨੇ, ਤਾਂ ਉਸ ਦੇ ਵਿੱਚ ਤਾਂ sugar ਹੀ ਨਹੀਂ ਹੈ, ਉਹ ਯਾਨੀ ਅਸੀਂ ਪੀ ਸਕਦੇ ਹਾਂ, ਸੇਫ ਹੈ ਸਾਡੇ ਲਈ। ਨਹੀਂ, ਬਿਲਕੁਲ ਵੀ ਨਹੀਂ, ਕਿਉਂਕਿ ਉਹਨਾਂ ਦੇ ਵਿੱਚ ਪਾਏ ਗਏ ਹੁੰਦੇ ਨੇ ਆਰਟੀਫਿਸ਼ੀਅਲ ਸਵੀਟਨਰਸ। ਸੋ ਕਈ ਤਰ੍ਹਾਂ ਦੀਆਂ ਸਟੱਡੀਜ਼ ਜੋ ਹੈ ਹੈਲਥ ਨੂੰ ਲੈ ਕੇ ਕੀਤੀਆਂ ਜਾਂਦੀਆਂ ਨੇ ਔਰ ਕਈ ਸਟੱਡੀਜ਼ ਵਿੱਚ ਇਹ ਵੀ ਆਇਆ ਕਿ ਜਿਹੜੇ ਇਹ ਆਰਟੀਫਿਸ਼ੀਅਲ ਸਵੀਟਨਰਸ ਹੁੰਦੇ ਨੇ ਜਿਹੜੇ ਕੋਲਡ ਡਰਿੰਕਸ ਵਿੱਚ ਪਾਏ ਗਏ ਹੁੰਦੇ ਨੇ, ਅਗਰ ਤੁਸੀਂ ਲੰਬੇ ਸਮੇਂ ਤੱਕ ਇਹਨਾਂ ਦਾ ਇਸਤੇਮਾਲ ਕਰ ਰਹੇ ਹੋ, ਯਾਨੀ ਮੈਂ ਉਹਨਾਂ ਦੀ ਗੱਲ ਕਰ ਰਹੀ ਹਾਂ ਜੋ ਰੈਗੂਲਰ ਡਾਈਟ ਦੇ ਵਿੱਚ, ਕਈ ਤਾਂ ਆਪਣੇ ਹਰ ਮੀਲ ਦੇ ਵਿੱਚ ਜੋ ਹੈ ਨਾਲ ਕੋਲਡ ਡਰਿੰਕ ਗਰਮੀਆਂ ਦੇ ਵਿੱਚ ਜ਼ਰੂਰ ਲੈਂਦੇ ਨੇ ਔਰ ਕੰਟੀਨਿਊ ਕਈ ਮਹੀਨੇ ਕਈ ਸਾਲ ਉਹਨਾਂ ਦੀ ਆਦਤ ਬਣੀ ਰਹਿੰਦੀ ਹੈ। ਸੋ ਅਜਿਹੇ ਕਈ ਰਿਸਰਚ ਹੁੰਦੀਆਂ ਨੇ ਲਗਾਤਾਰ ਕਿ ਜਿਹੜੇ ਲਗਾਤਾਰ ਇਸ ਤਰ੍ਹਾਂ ਦੇ ਕੈਮੀਕਲਸ ਅਗਰ ਕੰਜ਼ਿਊਮ ਕਿਸੇ ਵੀ ਤਰ੍ਹਾਂ ਕਰ ਰਹੇ ਨੇ ਤਾਂ ਉਹਨਾਂ ਦੇ ਵਿੱਚ ਕੈਂਸਰ ਦੇ ਕਾਰਨ ਬਹੁਤ ਹੀ ਜ਼ਿਆਦਾ ਬਣਨੇ ਸ਼ੁਰੂ ਹੋ ਜਾਂਦੇ ਨੇ। ਔਰ ਅਗਰ ਆਪਾਂ ਜਿਵੇਂ sugar ਵਾਲੀ ਕੋਲਡ ਡਰਿੰਕ ਦੀ ਵੀ ਗੱਲ ਕਰਦੇ ਹਾਂ ਤਾਂ ਉਸ ਦੇ ਨਾਲ ਵੀ ਢੇਰ ਸਾਰੀਆਂ ਬਿਮਾਰੀਆਂ ਤੁਸੀਂ ਆਪਣੇ ਆਪ ਨੂੰ ਦੇ ਰਹੇ ਹੋ, ਢੇਰ ਸਾਰੀ ਬਿਮਾਰੀਆਂ ਨੂੰ ਨਿਯੋਤਾ ਦੇ ਰਹੇ ਹੋ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਜੁਆਇੰਟਸ ਪੇਨ ਦੀ ਪ੍ਰੋਬਲਮ ਵੱਧ ਜਾਂਦੀ ਹੈ ਜੇਕਰ ਤੁਸੀਂ ਕੋਲਡ ਡਰਿੰਕ ਬਹੁਤ ਜ਼ਿਆਦਾ ਪੀਂਦੇ ਹੋ ਜਾਂ ਆਪਾਂ ਕਹੀਏ sugar ਇਨਟੇਕ ਤੁਹਾਡੀ ਬਾਡੀ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ। ਨਾਲ ਦੀ ਨਾਲ ਜਿਹੜੀ ਸਕਿਨ ਏਜਿੰਗ ਹੈ ਉਹ ਬਹੁਤ ਜ਼ਿਆਦਾ ਹੋਣ ਲੱਗਦੀ ਹੈ। ਤੁਸੀਂ ਕੁਝ ਸਮਾਂ ਐਡਿਡ sugar, ਯਾਨੀ ਆਪਾਂ ਨੈਚੁਰਲ ਸੋਰਸਿਸ ਤੋਂ ਜਿਹੜੀ sugar ਲੈ ਰਹੇ ਹਾਂ, ਦੁੱਧ ਤੁਸੀਂ ਫਿੱਕਾ ਪੀਓ, ਫਰੂਟਸ ਖਾਓ, ਜੋ ਤੁਸੀਂ ਅਨਾਜ ਖਾ ਰਹੇ ਹੋ ਨਾ, ਰੋਟੀ ਖਾ ਰਹੇ ਹੋ, ਉਸਦੇ ਵਿੱਚ ਵੀ sugar ਹੈ ਔਰ ਉਹ ਅਸੀਂ ਡੇਲੀ ਜਿਹੜੀ ਚੀਜ਼ਾਂ ਖਾਵਾਂਗੇ, ਮੈਂ ਬਾਰ-ਬਾਰ ਇਹ ਗੱਲ ਕਹਿ ਰਹੀ ਹਾਂ ਕਿ ਉਸ ਦੇ ਨਾਲ ਸਾਡੀ sugar ਦੀ ਰਿਕੁਆਇਰਮੈਂਟ ਪੂਰੀ ਹੋ ਜਾਂਦੀ ਹੈ। ਐਡਿਡ sugar ਜਿਵੇਂ ਜਿਵੇਂ ਵੱਧਦਾ ਜਾਂਦਾ ਸਾਡੀ ਡਾਈਟ ਦੇ ਵਿੱਚ ਔਰ ਉਸੇ ਤਰ੍ਹਾਂ ਨਾਲ ਸਾਡੀ ਬਾਡੀ ਵਿੱਚ ਬਿਮਾਰੀਆਂ ਦੇ ਚਾਂਸਸ ਵੀ ਵੱਧਦੇ ਜਾਂਦੇ ਨੇ। ਜੁਆਇੰਟ ਪੇਨਸ ਦੀ ਗੱਲ ਕਰ ਚੁੱਕੀ ਹਾਂ, ਸਕਿਨ ਏਜਿੰਗ ਦੀ ਗੱਲ ਕਰ ਚੁੱਕੀ ਹਾਂ, ਲੀਵਰ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ ਹੈ, ਫੈਟੀ ਲੀਵਰ ਦੀ ਪ੍ਰੋਬਲਮ ਤਾਂ ਹੁੰਦੀ ਹੈ, ਉਸ ਦੇ ਨਾਲ ਨਾਲ ਲੀਵਰ ਦੀ ਹੋਰ ਵੀ ਕੋਈ ਪ੍ਰੋਬਲਮ, ਡਾਈਜੈਸ਼ਨ ਜੋ ਹੈ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਟਾਈਪ ਟੂ ਡਾਇਬੀਟੀਜ਼ ਤਾਂ ਇਸ ਨੂੰ ਅਸੀਂ ਮੰਨ ਕੇ ਹੀ ਚੱਲੀਏ, ਜੋ ਜ਼ਿਆਦਾ sugar ਕੰਜ਼ਿਊਮ ਕੰਟੀਨਿਊ ਜਿਸ ਨੇ ਆਪਣੀ ਡਾਈਟ ਦਾ ਹਿੱਸਾ sugar ਨੂੰ ਬਣਾਇਆ, ਮਿੱਠੀਆਂ ਚੀਜ਼ਾਂ ਬਹੁਤ ਸਾਰੀਆਂ, ਚਾਹੇ ਕਿ ਉਸ ਦੇ ਵਿੱਚ ਮਿਠਾਈਆਂ ਨੇ, ਪੇਸਟਰੀਜ਼ ਨੇ, ਕੁਕੀਜ਼ ਨੇ, ਬਿਸਕਿਟਸ ਨੇ, ਕੁਝ ਵੀ ਐਸੀ ਚੀਜ਼ਾਂ ਅਗਰ ਡੇਲੀ ਬਹੁਤ ਜ਼ਿਆਦਾ ਖਾ ਰਹੇ ਹਾਂ ਨਾ, ਤੇ ਮੰਨ ਕੇ ਚੱਲੋ ਆਉਣ ਵਾਲੇ ਕੁਝ ਸਾਲਾਂ ਬਾਅਦ ਤੁਹਾਨੂੰ ਡਾਇਬੀਟੀਜ਼ ਜੋ ਹੈ ਜ਼ਰੂਰ ਦੇਖਣੀ ਪੈ ਸਕਦੀ ਹੈ ਆਪਣੀ ਲਾਈਫ ਦੇ ਵਿੱਚ। ਸੋ ਕਿਡਨੀ ਪ੍ਰੋਬਲਮ ਵੀ ਇਸ ਦੇ ਨਾਲ ਜੋ ਹੈ ਅੱਗੋਂ ਆਉਣ ਵਾਲੇ ਟਾਈਮ ਵਿੱਚ ਤੁਹਾਨੂੰ ਵੱਧਦੀ ਹੋਈ ਦਿਖੇਗੀ। ਕਈਆਂ ਨੂੰ ਹਾਰਟ ਪ੍ਰੋਬਲਮ ਵੀ ਹੋ ਜਾਂਦੀ ਹੈ ਔਰ ਮੋਟਾਪਾ, ਓਬੈਸਿਟੀ ਤਾਂ ਇਸ ਦਾ ਸਭ ਤੋਂ ਵੱਡਾ ਰੀਜ਼ਨ ਰਹੇਗਾ ਹੀ ਰਹੇਗਾ। ਸੋ ਇਹਨਾਂ ਸਭ ਬਿਮਾਰੀਆਂ ਤੋਂ ਛੁਟਕਾਰਾ ਅਸੀਂ ਪਾ ਸਕਦੇ ਹਾਂ ਜੇ ਸਾਡੀ ਡਾਈਟ ਜੋ ਹੈ ਇੱਕ ਬੈਲੈਂਸ ਡਾਈਟ ਹੋਏਗੀ। ਤੇ ਅੱਗੇ ਆਪਾਂ ਗੱਲ ਕਰੀਏ, ਜਿਹੜਾ ਕੋਲਡ ਡਰਿੰਕਸ ਦੇ ਵਿੱਚ ਕਲਰ ਦਿੱਤਾ ਗਿਆ ਹੁੰਦਾ, ਆਪਾਂ ਸਪੈਸ਼ਲੀ ਡਾਰਕ ਬਰਾਊਨ ਔਰ ਬਲੈਕ ਕਲਰ ਦੀ ਜੇ ਗੱਲ ਕਰੀਏ ਤਾਂ ਉਹ ਹੁੰਦਾ ਹੈ ਕੈਰਮਲ ਕਲਰ ਜਿਹੜਾ ਦਿੱਤਾ ਗਿਆ ਹੁੰਦਾ ਇਸ ਦੇ ਵਿੱਚ। ਤੇ ਉਹ ਕੈਰਮਲ ਆਖਿਰ ਬਣਦਾ ਕਿਵੇਂ ਹੈ? ਜਿਵੇਂ ਚੀਨੀ ਹੁੰਦੀ ਹੈ, ਉਸ ਨੂੰ ਤੇਜ਼ ਹੀਟ ਤੇ ਰੱਖਿਆ ਜਾਂਦਾ ਹੈ, ਉਸ ਦੇ ਵਿੱਚ ਨਾਲ ਅਮੋਨੀਆ ਤੇ ਸਲਫਾਈਡਸ ਪਾਏ ਜਾਂਦੇ ਨੇ, ਜਿਸ ਦੇ ਨਾਲ ਇਹ ਕੈਰਮਲ ਬਣਦਾ ਹੈ, ਇਸ ਦੇ ਨਾਲ ਇਹ ਕਲਰ ਦਿੱਤਾ ਜਾਂਦਾ ਹੈ ਕੋਲਡ ਡਰਿੰਕ ਨੂੰ। ਵੈਸੇ ਵੀ ਅਗਰ ਅਸੀਂ ਕੋਈ ਵੀ ਖਾਣ ਵਾਲੀ ਚੀਜ਼ ਹੈ ਉਸ ਨੂੰ ਬਹੁਤ ਜ਼ਿਆਦਾ ਹੀਟ ਕਰਦੇ ਹਾਂ ਜਾਂ ਅਸੀਂ ਇੱਕ ਜਿਵੇਂ ਚੀਨੀ ਦੀ ਆਪਾਂ ਕੈਰਮਲ ਬਣਾਉਣ ਦੀ ਗੱਲ ਕਰਦੇ ਹਾਂ, ਤਾਂ ਇੱਕ ਹਿਸਾਬ ਨਾਲ ਉਸ ਨੂੰ ਸਾੜ ਹੀ ਦਿੱਤਾ ਜਾਂਦਾ। ਕੋਈ ਵੀ ਅਸੀਂ ਇਸ ਤਰ੍ਹਾਂ ਚੀਜ਼ ਕਰਦੇ ਹਾਂ ਤਾਂ ਉਸਦੇ ਬਹੁਤ ਹੀ ਡੇਂਜਰਸ ਜੋ ਹੈ ਇੰਪੈਕਟ ਬਾਡੀ ਵਿੱਚ ਦੇਖਣ ਨੂੰ ਮਿਲਦੇ ਨੇ। ਕਈ ਤਰ੍ਹਾਂ ਦੀ ਸਟੱਡੀਜ਼ ਵਿੱਚ ਇਹ ਗੱਲ ਆਈ ਹੈ ਕਿ ਇਸ ਤਰ੍ਹਾਂ ਨਾਲ ਜਿਹੜਾ ਕੈਰਮਲ ਯੂਜ਼ ਕੀਤਾ ਜਾਂਦਾ ਹੈ, ਕਈ ਸਟੱਡੀਜ਼ ਕੀਤੀਆਂ ਗਈਆਂ, ਉਸ ਦੇ ਨਾਲ ਵੀ ਕੈਂਸਰ ਦੇ ਚਾਂਸਸ ਦੇਖੇ ਗਏ ਨੇ। ਹੁਣ ਇੱਥੇ ਗੱਲ ਆ ਜਾਵੇ ਕਿ ਚਲੋ ਜਿਸ ਦੇ ਵਿੱਚ ਬਰਾਊਨ ਕਲਰ ਨਹੀਂ ਹੈ, ਡਾਰਕ ਕਲਰ ਦੀ ਕੋਲਡ ਡਰਿੰਕਸ ਨਹੀਂ ਹੈ, ਜੋ ਔਰੇਂਜ ਕਲਰ ਦੀਆਂ ਨੇ, ਯਾਨੀ ਉਹ ਸੇਫ ਹੋਈਆਂ? ਨਹੀਂ, ਉੱਥੇ ਵੀ ਪਾਇਆ ਗਿਆ ਹੁੰਦਾ ਹੈ ਔਰੇਂਜ ਕਲਰ, ਜੋ ਕਿ ਸਿੰਥੈਟਿਕ ਫੂਡ ਕਲਰ ਹੁੰਦਾ ਹੈ, ਯਾਨੀ ਕਿ ਉਹ ਕੈਮੀਕਲ ਹੈ ਇੱਕ ਹਿਸਾਬ ਨਾਲ। ਇੱਥੇ ਬਾਰ-ਬਾਰ ਦੇਖੋ ਗੱਲ ਇਹ ਵੀ ਜ਼ਰੂਰ ਆ ਜਾਂਦੀ ਹੈ ਕਿ ਕਦੇ ਕਦਾਰ ਅਸੀਂ ਅਗਰ ਪੀ ਲਿਆ, ਦਸ ਪੰਦਰਾਂ ਦਿਨਾਂ ਵਿੱਚ ਇੱਕ ਦੋ ਵਾਰ ਤੁਸੀਂ ਕੋਲਡ ਡਰਿੰਕ ਪੀ ਲੈਂਦੇ ਹੋ, ਤਾਂ ਚਲੋ ਉੱਥੇ ਬਾਡੀ ਮੈਨੇਜ ਕਰ ਲੈਂਦੀ ਹੈ। ਪਰ ਜੋ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਜੋ ਦਿਨ ਦੇ ਵਿੱਚ ਦੋ ਤਿੰਨ ਵਾਰ ਕੋਲਡ ਡਰਿੰਕ ਪੀ ਲੈਂਦੇ ਨੇ ਔਰ ਉਹਨਾਂ ਦੀ ਆਦਤ ਸਾਲਾਂ ਸਾਲਾਂ ਤੱਕ ਕੋਲਡ ਡਰਿੰਕ ਪੀਣ ਦੀ ਬਣੀ ਰਹਿੰਦੀ ਹੈ। ਈਵਨ ਕਈਆਂ ਨੂੰ ਤਾਂ ਮੈਂ ਵੀ ਦੇਖਿਆ ਜੋ ਸਰਦੀਆਂ ਦੇ ਵਿੱਚ ਵੀ ਕੋਲਡ ਡਰਿੰਕ ਬਿਲਕੁਲ ਵੀ ਨਹੀਂ ਛੱਡਦੇ, ਸਰਦੀਆਂ ਵਿੱਚ ਵੀ ਕੋਲਡ ਡਰਿੰਕ ਜ਼ਰੂਰ ਪੀਂਦੇ ਨੇ, ਤਾਂ ਉਹਨਾਂ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਨੁਕਸਾਨਦੇਹ ਰਹਿਣ ਵਾਲੀ ਹੈ ਇਹ ਕੋਲਡ ਡਰਿੰਕ। ਸੋ ਅੱਗੋਂ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਕੈਫੀਨ ਵੀ ਹੁੰਦੀ ਹੈ, ਜਿਸ ਦੇ ਨਾਲ ਐਡਿਕਸ਼ਨ ਲੱਗੀ ਰਹਿੰਦੀ ਹੈ ਔਰ ਬਾਰ-ਬਾਰ ਜੀ ਕਰਦਾ ਹੈ ਕਿ ਮੈਂ ਕੋਲਡ ਡਰਿੰਕ ਪੀਵਾਂ, ਔਰ ਕੋਲਡ ਡਰਿੰਕ ਪੀ ਕੇ ਐਨਰਜੀ ਤਾਂ ਮਿਲਣੀ ਹੀ ਹੈ, ਕਿਉਂਕਿ ਇਸ ਦੇ ਵਿੱਚ sugar ਹੈ, sugar ਸਾਨੂੰ ਐਨਰਜੀ ਤਾਂ ਦੇਗੀ ਹੀ, ਔਰ ਕੈਫੀਨ ਹੈ, ਇਹ ਸਾਨੂੰ ਆਦਤ ਲਗਾ ਦਿੰਦੀ ਹੈ। ਸਾਨੂੰ ਗਰਮੀ ਲੱਗੇ ਜਾਂ ਕੁਝ ਵੀ ਪਿਆਸ ਲੱਗੇ, ਸਾਨੂੰ ਹੁੰਦਾ ਕਿ ਅਸੀਂ ਸਿਰਫ ਕੋਲਡ ਡਰਿੰਕ ਪੀ ਲਈਏ ਫਟਾਫਟ, ਉਸਦੇ ਨਾਲ ਹੀ ਅਸੀਂ ਠੀਕ ਹੋ ਸਕਾਂਗੇ। ਔਰ ਜਿਨ੍ਹਾਂ ਨੂੰ ਕੋਲਡ ਡਰਿੰਕ ਪੀਣ ਦੀ ਆਦਤ ਹੁੰਦੀ ਹੈ, ਉਹਨਾਂ ਨੂੰ ਫਿਰ ਮਿੱਠਾ ਜ਼ਿਆਦਾ ਹਮੇਸ਼ਾ ਖਾਣ ਦੀ ਆਦਤ ਪੈ ਹੀ ਜਾਂਦੀ ਹੈ, ਹਮੇਸ਼ਾ ਉਹ ਮਿੱਠਾ ਜ਼ਰੂਰ ਲੱਭਦੇ ਰਹਿੰਦੇ ਨੇ। ਦੂਸਰੀ ਅਸੀਂ ਗੱਲ ਕਰੀਏ, ਜਿਹੜਾ ਇਸ ਦੇ ਵਿੱਚ ਪਾਣੀ ਹੁੰਦਾ ਹੈ ਉਹ ਕਾਰਬੋਨੇਟਿਡ ਵਾਟਰ ਹੁੰਦਾ ਹੈ, ਯਾਨੀ ਪਾਣੀ ਦੇ ਨਾਲ ਕਾਰਬਨ ਡਾਈਆਕਸਾਈਡ ਮਿਕਸ ਕੀਤੀ ਗਈ ਹੁੰਦੀ ਹੈ, ਜਿਸ ਦੇ ਨਾਲ ਸਾਨੂੰ ਫਿਜ਼ ਉਸ ਦੇ ਵਿੱਚ ਮਿਲਦਾ ਹੈ। ਔਰ ਤੁਸੀਂ ਖੁਦ ਸੋਚੋ ਕਿ ਜਦੋਂ ਅਸੀਂ ਨਾਰਮਲੀ ਸਾਨੂੰ ਛੋਟੇ ਹੁੰਦੇ ਤੋਂ ਇਹ ਪੜ੍ਹਾਇਆ ਜਾਂਦਾ ਕਿ ਅਸੀਂ ਆਕਸੀਜਨ ਅੰਦਰ ਲੈਂਦੇ ਹਾਂ, ਕਾਰਬਨ ਡਾਈਆਕਸਾਈਡ ਜੋ ਹੈ ਬਾਹਰ ਲੈ ਕੇ ਜਾਂਦੇ ਹਾਂ, ਪਰ ਜਦੋਂ ਅਸੀਂ ਕੋਲਡ ਡਰਿੰਕ ਪੀਂਦੇ ਹਾਂ ਤਾਂ ਅਸੀਂ ਕਾਰਬਨ ਡਾਈਆਕਸਾਈਡ ਪਾਣੀ ਦੇ ਨਾਲ ਅੰਦਰ ਆਪਣੀ ਬਾਡੀ ਵਿੱਚ ਲੈ ਕੇ ਜਾਂਦੇ ਹਾਂ। ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਤਰ੍ਹਾਂ ਦੀਆਂ ਜਿਹੜੀ ਸਿੰਥੈਟਿਕ ਚੀਜ਼ਾਂ ਹੁੰਦੀਆਂ ਨੇ, ਕਦੇ ਕਦਾਰ ਤੁਸੀਂ ਯੂਜ਼ ਕਰੋ, ਲੇਕਿਨ ਸਾਡੇ ਘਰਾਂ ਦੇ ਵਿੱਚ ਨਾਰਮਲੀ ਆਪਾਂ ਦੇਖਦੇ ਹਾਂ ਗਰਮੀਆਂ ਦੇ ਵਿੱਚ ਇਹ ਚੀਜ਼ਾਂ ਸਭ ਤੋਂ ਜ਼ਿਆਦਾ ਪਾਈਆਂ ਜਾਂਦੀਆਂ ਨੇ। ਸੋ ਜ਼ਰੂਰ ਰਿਕੁਐਸਟ ਹੀ ਹੈ, ਇਸ ਨੂੰ ਮੰਨ ਲਓ ਤੁਸੀਂ ਸਾਰੇ ਕਿ ਇਹਨਾਂ ਆਦਤਾਂ ਨੂੰ ਸਹੀ ਕਰ ਲਓ, ਇਹ ਬਿਲਕੁਲ ਵੀ ਹੈਲਥ ਲਈ ਚੰਗੀਆਂ ਨਹੀਂ ਹੈ। ਤੁਸੀਂ ਖੁਦ ਇਹ ਆਦਤਾਂ ਸੁਧਾਰੋਗੇ ਤਾਂ ਹੀ ਤੁਹਾਡੇ ਬੱਚੇ ਵੀ ਇਹਨਾਂ ਆਦਤਾਂ ਤੋਂ ਛੁਟਕਾਰਾ ਪਾ ਸਕਣਗੇ ਤੇ ਚੰਗੀਆਂ ਆਦਤਾਂ ਜੋ ਹੈ ਅਪਣਾ ਸਕਣਗੇ। ਸੋ ਅੱਗੋਂ ਗੱਲ ਕਰੀਏ ਤਾਂ ਇਸ ਦੇ ਵਿੱਚ ਸੋਡੀਅਮ ਵੀ ਪਾਇਆ ਗਿਆ ਹੁੰਦਾ ਹੈ ਕੋਲਡ ਡਰਿੰਕਸ ਦੇ ਵਿੱਚ, ਔਰ ਜਿਨ੍ਹਾਂ ਨੂੰ ਹਾਈ ਬੀਪੀ ਦੀ ਪ੍ਰੋਬਲਮ ਹੈ ਉਹਨਾਂ ਲਈ ਤਾਂ ਸੋਡੀਅਮ ਖਤਰਨਾਕ ਹੈ ਹੀ ਹੈ। ਔਰ ਇਸੇ ਲਈ ਤਾਂ ਅਸੀਂ ਦੇਖਦੇ ਹਾਂ ਕਿ ਜਿਹੜੇ ਅੱਜ ਕੱਲ੍ਹ ਬੱਚੇ ਹੁੰਦੇ ਨੇ, ਤੇਜ਼ sugar ਔਰ ਸੋਡੀਅਮ ਔਰ ਕੈਮੀਕਲ ਵਾਲੇ ਜਦ ਕੋਲਡ ਡਰਿੰਕਸ ਪੀਂਦੇ, ਅਸੀਂ ਦੇਖਦੇ ਹਾਂ ਨਾ ਕਿ ਬੱਚਿਆਂ ਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਹੈ, ਕਹਿਣਾ ਨਹੀਂ ਮੰਨਦੇ, ਜ਼ਿੱਦੀ ਬਹੁਤ ਜ਼ਿਆਦਾ ਨੇ, ਗੁੱਸੇ ਵਿੱਚ ਉਹ ਆਪਣੇ ਆਪ ਵਿੱਚ ਹੀ ਕੰਟਰੋਲ ਨਹੀਂ ਕਰ ਪਾ ਰਹੇ ਹੁੰਦੇ। ਤਾਂ ਇਹ ਇੱਕ ਇਸ਼ਾਰਾ ਹੈ ਕਿ ਇਹਨਾਂ ਚੀਜ਼ਾਂ ਦਾ ਹਾਰਮਫੁਲ ਇੰਪੈਕਟ ਤੁਹਾਡੇ ਬੱਚਿਆਂ ਤੇ ਪੈਣਾ ਸ਼ੁਰੂ ਹੋ ਚੁੱਕਿਆ ਹੈ, ਜਿਸ ਦੇ ਨਾਲ ਉਹ ਫੋਕਸ ਆਪਣੀ ਪੜ੍ਹਾਈ ਵਿੱਚ ਨਹੀਂ ਕਰ ਪਾਉਂਦੇ, ਕਿਸੇ ਵੀ ਕੰਮ ਵਿੱਚ ਫੋਕਸ ਨਹੀਂ ਕਰ ਪਾਉਂਦੇ। ਹਾਈਪਰਟੈਂਸ਼ਨ ਉਹਨਾਂ ਵਿੱਚ ਆਪਾਂ ਪ੍ਰੋਬਲਮ ਦੇਖ ਸਕਦੇ ਹਾਂ, ਗੁੱਸਾ ਬਹੁਤ ਜ਼ਿਆਦਾ ਹੈ, ਕਹਿਣਾ ਨਹੀਂ ਮੰਨਣਾ, ਈਵਨ ਉਹਨਾਂ ਦੇ ਹਾਰਮੋਨਸ ਦੇ ਵਿੱਚ ਵੀ ਜਿਹੜੀ ਪ੍ਰੋਬਲਮ ਅੱਗੋਂ ਆਣੀ ਸ਼ੁਰੂ ਹੋ ਜਾਂਦੀ ਹੈ। ਬੱਚਿਆਂ ਦਾ ਸਿਸਟਮ ਬੜਾ ਹੀ ਸੌਫਟ ਔਰ ਨਾਰਮਲ ਹੁੰਦਾ ਹੈ। ਸ਼ੁਰੂ ਦੇ ਵਿੱਚ ਉਹਨਾਂ ਦੇ ਆਰਗਨਸ ਦਾ ਖਿਆਲ ਰੱਖਣਾ, ਸਹੀ ਡਾਈਟ ਦੇ ਨਾਲ ਤੁਸੀਂ ਧਿਆਨ ਰੱਖਣਾ ਹੈ ਪੇਰੈਂਟਸ ਨੇ। ਸੋ ਜ਼ਰੂਰ ਇਹਨਾਂ ਸਾਰੀ ਗੱਲਾਂ ਵੱਲ ਧਿਆਨ ਰੱਖੋ। ਉਸ ਤੋਂ ਬਾਅਦ ਫਾਸਫੋਰਿਕ ਐਸਿਡ ਹੁੰਦਾ ਇਸ ਦੇ ਵਿੱਚ। ਵੈਸੇ ਤਾਂ ਫਾਸਫੋਰਿਕ ਐਸਿਡ ਦੁੱਧ ਦੇ ਵਿੱਚ ਵੀ ਪਾਇਆ ਗਿਆ ਹੁੰਦਾ ਹੈ। ਸੋ ਨਾਰਮਲੀ ਅਸੀਂ ਦੇਖਦੇ ਹਾਂ ਜਿਹੜੀ ਵੀ ਕੈਲਸ਼ੀਅਮ ਵਾਲੀ ਕੋਈ ਚੀਜ਼ ਹੋਏਗੀ ਤਾਂ ਉਸ ਦੇ ਨਾਲ ਫਾਸਫੋਰਿਕ ਐਸਿਡ ਵੀ ਹੁੰਦਾ ਹੈ, ਕੈਲਸ਼ੀਅਮ ਦੀ ਅਬਜ਼ੌਰਪਸ਼ਨ ਜਿਹੜੀ ਹੈ ਚੰਗੀ ਬਣੀ ਰਹਿੰਦੀ ਹੈ ਉਸ ਦੇ ਨਾਲ। ਪਰ ਜਦੋਂ ਅਸੀਂ ਕੋਲਡ ਡਰਿੰਕਸ ਦੇ ਜ਼ਰੀਏ ਫਾਸਫੋਰਿਕ ਐਸਿਡ ਆਪਣੀ ਬਾਡੀ ਨੂੰ ਦਿੰਦੇ ਹਾਂ ਤਾਂ ਉਹ ਕੈਲਸ਼ੀਅਮ ਨੂੰ ਨਾਲ ਆਪਣੇ ਬੈਲੈਂਸ ਕਰਨ ਦੇ ਲਈ ਜੋ ਸਾਡੀ ਬਾਡੀ ਦੇ ਵਿੱਚ ਕੈਲਸ਼ੀਅਮ ਹੈ ਉਸ ਨੂੰ ਖਿੱਚਣ ਲੱਗ ਜਾਂਦਾ ਹੈ। ਜੀ ਹਾਂ, ਸਾਡੀ ਬੋਨਸ ਦਾ ਜਿਹੜਾ ਕੈਲਸ਼ੀਅਮ ਹੈ ਉਸ ਨੂੰ ਵੀ ਇਹ ਖਿੱਚਦਾ, ਜਿਸ ਕਰਕੇ ਸਾਡੀਆਂ ਬੋਨਸ ਜਿਹੜੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀ ਹੈ। ਈਵਨ ਜਦੋਂ ਅਸੀਂ ਪੀ ਰਹੇ ਹੁੰਦੇ ਹਾਂ ਇਹ ਕੋਲਡ ਡਰਿੰਕ ਤਾਂ ਸਾਡੇ ਦੰਦਾਂ ਦਾ ਜਿਹੜਾ ਕੈਲਸ਼ੀਅਮ ਹੈ ਉਹ ਵੀ ਫਾਸਫੋਰਿਕ ਐਸਿਡ ਖਿੱਚਣਾ ਸ਼ੁਰੂ ਕਰ ਦਿੰਦਾ ਹੈ। ਸੋ ਇਸੇ ਲਈ ਇਹ ਚੀਜ਼ਾਂ ਕਦੇ ਕਦਾਰ, ਮੈਂ ਬਾਰ-ਬਾਰ ਗੱਲ ਇਸ ਲਈ ਰਿਪੀਟ ਕਰ ਰਹੀ ਹਾਂ, ਕਦੇ ਕਦਾਰ ਪੀਓ ਤਾਂ ਠੀਕ ਹੈ, ਲੇਕਿਨ ਅਗਰ ਤੁਸੀਂ ਰੈਗੂਲਰ ਡਾਈਟ ਦੇ ਵਿੱਚ ਇਸ ਨੂੰ ਰੱਖਦੇ ਹੋ ਜਾਂ ਗਰਮੀਆਂ ਦੇ ਵਿੱਚ ਫ੍ਰਿਜ ਵਿੱਚ ਕੋਲਡ ਡਰਿੰਕ ਨੂੰ ਖਤਮ ਹੀ ਨਹੀਂ ਹੋਣ ਦਿੰਦੇ ਹੋ ਤਾਂ ਸਮਝ ਲਓ ਤੁਸੀਂ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਬਿਮਾਰ ਕਰਨ ਦੀ ਪੂਰੀ ਤਿਆਰੀ ਕਰਕੇ ਰੱਖਦੇ ਹੋ। ਸੋ ਗੱਲ ਇੱਥੇ ਹੁਣ ਇਹ ਹੈ ਕਿ ਹੁਣ ਤੁਸੀਂ ਕਹੋਗੇ ਕਿ ਚਲੋ ਠੀਕ ਹੈ, ਅਸੀਂ ਕੋਲਡ ਡਰਿੰਕਸ ਨਹੀਂ ਪੀਂਦੇ ਤਾਂ ਫਰੂਟ ਜੂਸਿਸ ਪੀ ਲੈਂਦੇ ਹਾਂ। ਤਾਂ ਇੱਥੇ ਦੱਸ ਦਵਾਂ, ਜਿਹੜੇ ਫਰੂਟ ਜੂਸਿਸ ਪੈਕਿੰਗ ਵਾਲੇ ਆਉਂਦੇ ਆ ਉਸ ਦੇ ਵਿੱਚ ਵੀ ਐਡਿਡ sugar ਬਹੁਤ ਜ਼ਿਆਦਾ ਹੁੰਦੀ ਹੈ, ਉਸ ਦੇ ਵਿੱਚ ਵੀ ਫਲੇਵਰਸ ਬਹੁਤ ਜ਼ਿਆਦਾ ਪਾਏ ਗਏ ਹੁੰਦੇ ਨੇ ਔਰ ਉਸ ਦੇ ਵਿੱਚ ਵੀ ਕੈਮੀਕਲਸ ਹੁੰਦੇ ਨੇ, ਕਿਉਂਕਿ ਪ੍ਰੀਜ਼ਰਵੇਸ਼ਨਸ ਪਾਏ ਗਏ ਹੁੰਦੇ ਆ ਪ੍ਰੀਜ਼ਰਵ ਕਰਨ ਦੇ ਲਈ ਕਿ ਚੀਜ਼ ਖਰਾਬ ਨਾ ਹੋਵੇ। ਔਰ ਫਾਸਫੋਰਿਕ ਐਸਿਡ ਨੂੰ ਇਸ ਕਰਕੇ ਵੀ ਯੂਜ਼ ਕੀਤਾ ਜਾਂਦਾ, ਕੋਈ ਵੀ ਮਿੱਠੀ ਚੀਜ਼ ਹੈ ਖਾਣ ਵਾਲੀ ਤਾਂ ਉਹ ਖਰਾਬ ਨਾ ਹੋਵੇ, ਉਸ ਦੇ ਵਿੱਚ ਬੈਕਟੀਰੀਆ ਨਾ ਬਣ ਜਾਏ। ਤਾਂ ਇਸੇ ਲਈ ਤੁਸੀਂ ਪੈਕਿੰਗ ਵਾਲਾ ਅਗਰ ਜੂਸ ਲੈ ਕੇ ਆ ਰਹੇ ਹੋ ਔਰ ਸੋਚ ਰਹੇ ਹੋ ਅਸੀਂ ਆਪਣੇ ਬੱਚਿਆਂ ਨੂੰ ਤਾਂ ਜੀ ਜੂਸ ਪਿਲਾਉਂਦੇ ਹਾਂ ਡੇਲੀ ਇੱਕ ਗਲਾਸ, ਤਾਂ ਉਹ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਿਮਾਰੀਆਂ ਹੀ ਭਰ ਕੇ ਦੇ ਰਹੇ ਹੋ ਇੱਕ ਗਲਾਸ। ਤਾਂ ਤੁਸੀਂ ਆਪਣੇ ਬੱਚੇ ਨੂੰ ਜ਼ਰੂਰ ਅਗਰ ਪਿਲਾਣਾ ਚਾਹੁੰਦੇ ਹੋ, ਖਿਲਾਣਾ ਚਾਹੁੰਦੇ ਹੋ, ਤਾਂ ਡਾਇਰੈਕਟ ਫਰੂਟ ਹੀ ਖਿਲਾਓ, ਕਿਉਂਕਿ ਕਈ ਸੋਚਦੇ ਨੇ ਚਲੋ ਅਸੀਂ ਕੋਲਡ ਡਰਿੰਕ ਵੀ ਨਹੀਂ ਪੀਵਾਂਗੇ, ਅਸੀਂ ਪੈਕਿੰਗ ਵਾਲਾ ਜੂਸ ਵੀ ਨਹੀਂ ਪੀ ਲਾਂਗੇ, ਅਸੀਂ ਫਰੈਸ਼ ਜੂਸ ਕੱਢ ਕੇ ਪੀ ਲਾਂਗੇ ਇੱਕ ਗਲਾਸ, ਜਿਸ ਦੇ ਵਿੱਚ ਅਗਰ ਅਸੀਂ ਇੱਕ ਐਗਜ਼ਾਮਪਲ ਲਈਏ ਸੰਤਰੇ ਦੀ, ਛੇ ਸੱਤ ਸੰਤਰੇ ਯੂਜ਼ ਹੋ ਕੇ ਇੱਕ ਗਲਾਸ ਜੋ ਹੈ ਉਸ ਦੇ ਵਿੱਚ ਜੂਸ ਨਿਕਲਦਾ ਹੈ, ਤਾਂ ਉਹ ਵੀ ਨਹੀਂ ਪੀਣਾ। ਤੁਸੀਂ ਕਹੋਗੇ ਹਰ ਗੱਲ ਨੂੰ ਹੀ ਮਨਾ ਕਰਦੀ ਜਾ ਰਹੀ ਹੈ, ਪਰ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਡਾਈਟ ਸਾਡੀ ਹੈਲਥ ਦੇ ਲਈ ਕੀ ਸਹੀ ਹੈ, ਕਿਉਂਕਿ ਜਿਵੇਂ ਕਿ ਮੈਂ ਸ਼ੁਰੂ ਵਿੱਚ ਗੱਲ ਕੀਤੀ, ਫਰੂਟਸ ਦੇ ਵਿੱਚ ਵੀ ਫਰਕਟੋਜ਼ ਹੁੰਦਾ ਹੈ, ਯਾਨੀ ਉਹ sugar ਦਾ ਹੀ ਨੈਚੁਰਲ ਸੋਰਸ ਹੈ ਚਾਹੇ, ਪਰ ਜਦੋਂ ਤੁਸੀਂ ਇੱਕ ਸਿਰਫ ਫਰੂਟ ਖਾਂਦੇ ਹੋ ਤਾਂ ਉਸ ਤੋਂ ਤੁਹਾਨੂੰ ਇੱਕ ਲਿਮਿਟ ਮਾਤਰਾ ਵਿੱਚ ਜੋ ਹੈ sugar ਮਿਲਦੀ ਹੈ। ਪਰ ਜੇ ਉਹੀ ਤੁਸੀਂ ਪੰਜ ਛੇ ਫਰੂਟਸ ਦਾ ਇੱਕ ਗਲਾਸ ਜੂਸ ਕੱਢ ਕੇ ਪੀ ਲੈਂਦੇ ਹੋ ਤਾਂ ਇੱਕਦਮ ਉਹ ਵੀ sugar ਦੀ ਇਨਟੇਕ ਬਹੁਤ ਜ਼ਿਆਦਾ ਹੋ ਜਾਂਦੀ ਹੈ। ਸੋ ਇਸ ਕਰਕੇ ਫਰੈਸ਼ ਜੂਸਿਸ ਵੱਲ ਵੀ ਬਹੁਤ ਜ਼ਿਆਦਾ ਨਹੀਂ ਵਧਣਾ ਹੈ। ਤਾਂ ਇੱਥੇ ਹੁਣ ਅਗਲਾ ਸਵਾਲ ਸਭ ਦਾ ਕਿ ਆਖਿਰ ਅਸੀਂ ਗਰਮੀ ਵਿੱਚ ਗਰਮੀ ਤੋਂ ਰਾਹਤ ਪਾਉਣ ਦੇ ਲਈ, ਪਿਆਸ ਬੁਝਾਉਣ ਦੇ ਲਈ ਪੀਣਾ ਕੀ ਹੈ? ਤਾਂ ਪੀਣਾ ਹੈ ਤੁਸੀਂ ਸਾਫ਼ ਸੁਥਰਾ ਪਾਣੀ। ਜੀ ਹਾਂ, ਜਿੰਨਾ ਅਸੀਂ ਨੀਟ ਐਂਡ ਕਲੀਨ ਪਾਣੀ ਪੀਵਾਂਗੇ, ਸਾਡੀ ਬਾਡੀ ਹਾਈਡਰੇਟ ਤਾਂ ਰਹੇਗੀ, ਉਸ ਦੇ ਨਾਲ ਨਾਲ ਜਿੰਨੇ ਵੀ ਟੌਕਸਿਨਸ ਨੇ ਬਾਡੀ 'ਚ ਉਹ ਵੀ ਬਾਹਰ ਹੁੰਦੇ ਰਹਿਣਗੇ ਔਰ ਅਸੀਂ ਕਈ ਤਰ੍ਹਾਂ ਦੀ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹਾਂ ਸਿਰਫ ਔਰ ਸਿਰਫ ਸਾਫ਼ ਸੁਥਰਾ ਸਿਰਫ ਪਾਣੀ ਪੀ ਕੇ ਹੀ। ਮੈਨੂੰ ਉਮੀਦ ਹੈ ਤੁਸੀਂ ਇਹਨਾਂ ਗੱਲਾਂ ਵੱਲ ਗੌਰ ਜ਼ਰੂਰ ਕਰੋਗੇ ਤੇ ਜ਼ਰੂਰ ਇਹਨਾਂ ਗਰਮੀਆਂ ਦੇ ਵਿੱਚ ਕੋਲਡ ਡਰਿੰਕਸ ਤੋਂ ਦੂਰੀ ਬਣਾਈਏ, ਜਿਹੜੇ ਪੈਕਿੰਗ ਵਾਲੇ ਜੂਸਿਸ ਨੇ ਉਹਨਾਂ ਤੋਂ ਦੂਰੀ ਬਣਾਈਏ। ਫਰੈਸ਼ ਪਾਣੀ ਹੀ ਅਗਰ ਅਸੀਂ ਪੀਂਦੇ ਆ ਪਿਆਸ ਬੁਝਾਉਣ ਦੇ ਲਈ, ਉਸ ਤੋਂ ਵੱਡਾ ਕੁਝ ਕੁਝ ਵੀ ਨਹੀਂ ਵਧੀਆ ਹੋ ਸਕਦਾ। ਹਾਲਾਂਕਿ ਸਾਨੂੰ sugar ਇਨਟੇਕ ਵੀ ਆਪਣੀ ਡੇਲੀ ਡਾਈਟ ਵਿੱਚੋਂ ਘਟਾਉਣਾ ਚਾਹੀਦਾ ਹੈ। ਜਿਨ੍ਹਾਂ ਚੀਜ਼ਾਂ ਵਿੱਚ ਅਸੀਂ ਬਿਨਾਂ ਚੀਨੀ ਦਾ ਇਸਤੇਮਾਲ ਕੀਤੇ ਖਾ ਸਕਦੇ ਹਾਂ, ਪੀ ਸਕਦੇ ਹਾਂ, ਤਾਂ ਉਹਨਾਂ ਨੂੰ ਕੋਸ਼ਿਸ਼ ਕਰੋ ਚੀਨੀ ਘੱਟ ਤੋਂ ਘੱਟ ਯੂਜ਼ ਕਰੋ। ਹਾਲਾਂਕਿ ਸ਼ੁਰੂ ਸ਼ੁਰੂ ਵਿੱਚ ਥੋੜੀ ਦਿੱਕਤ ਜ਼ਰੂਰ ਲੱਗਦੀ ਹੈ, ਪਰ ਕੁਝ ਹਫ਼ਤਿਆਂ ਬਾਅਦ ਜੇਕਰ ਤੁਸੀਂ ਇਸ ਨੂੰ ਆਪਣੀ ਆਦਤ ਬਣਾ ਲਓਗੇ ਤਾਂ ਤੁਹਾਨੂੰ ਆਪਣੇ ਆਪ ਹੀ ਚੀਨੀ ਦਾ ਟੇਸਟ ਚੰਗਾ ਨਹੀਂ ਲੱਗੇਗਾ। ਕਿਤੇ ਥੋੜੀ ਵੀ ਚੀਨੀ ਪਾਈ ਗਈ ਹੋਏਗੀ ਤਾਂ ਤੁਹਾਨੂੰ ਇਹ ਲੱਗੇਗਾ ਕਿ ਬਹੁਤ ਜ਼ਿਆਦਾ ਚੀਨੀ ਹੋ ਗਈ ਹੈ। ਸੋ ਦੁੱਧ ਹੈ, ਦਹੀਂ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਬਿਨਾਂ ਚੀਨੀ ਦਾ ਇਸਤੇਮਾਲ, ਬਿਨਾਂ ਮਿੱਠੇ ਦਾ, ਬਿਨਾਂ ਐਡਿਡ sugar ਦੇ ਹੀ ਇਸ ਨੂੰ ਇਸਤੇਮਾਲ ਕਰੋ। ਨੈਚੁਰਲ sugar ਸਾਨੂੰ ਮਿਲ ਹੀ ਰਹੀ ਹੈ, ਹਰ ਚੀਜ਼ ਦੇ ਵਿੱਚ ਸਾਨੂੰ ਨੈਚੁਰਲ sugar ਮਿਲ ਰਹੀ ਹੈ। ਸਾਡੀ ਰੋਟੀ ਦੇ ਵਿੱਚ ਵੀ ਸਾਨੂੰ ਸਬਜ਼ੀਆਂ ਦੇ ਵਿੱਚੋਂ, ਫਰੂਟਸ ਦੇ ਵਿੱਚੋਂ ਨੈਚੁਰਲ sugar ਮਿਲ ਰਿਹਾ ਔਰ ਉਸ ਦੇ ਨਾਲ ਸਾਡਾ ਜੋ ਹੈ ਪੂਰਾ ਸਾਡਾ ਇਨਟੇਕ ਜੋ ਰਿਕੁਆਇਰਮੈਂਟ ਹੈ ਬਾਡੀ ਨੂੰ ਪੂਰੀ ਹੋ ਰਹੀ ਹੈ। ਉਮੀਦ ਕਰਦੀ ਹਾਂ ਵੀਡੀਓ ਚੰਗੀ ਲੱਗੀ ਹੋਵੇਗੀ। ਹੋਰਾਂ ਨਾਲ ਵੀ ਇਹ ਇਨਫੋਰਮੇਸ਼ਨ ਜ਼ਰੂਰ ਸ਼ੇਅਰ ਕਰੋ ਤਾਂ ਕਿ ਆਪਣੇ ਆਪ ਨੂੰ ਹਰ ਕੋਈ ਪੈਸੇ ਦੇ ਕੇ ਬਿਮਾਰੀਆਂ ਘਰ ਨਾ ਲੈ ਕੇ ਆਵੇ। ਵੀਡੀਓ ਚੰਗੀ ਲੱਗੀ ਹੈ, ਸ਼ੇਅਰ ਕਰਿਓ, ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਸਾਂਝੇ ਕਰਿਓ। ਹੋਰ ਕਿਹੜੇ-ਕਿਹੜੇ ਟੌਪਿਕਸ ਤੇ ਮੈਂ ਵੀਡੀਓਜ਼ ਬਣਾਵਾਂ, ਉਹ ਵੀ ਤੁਸੀਂ ਮੇਰੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ ਗੱਲਬਾਤ। ਔਰ ਮੇਰੀ ਈਮੇਲ ਆਈਡੀ ਹੈ health advice with Harjot Kaur at the rate gmail dot com। ਇਸ ਦੇ ਉੱਪਰ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ। ਪੇਜ ਨੂੰ ਹਾਲੇ ਤੱਕ ਲਾਈਕ ਨਹੀਂ ਕੀਤਾ ਹੈ, ਫਟਾਫਟ ਲਾਈਕ ਕਰ ਲਓ, ਫੋਲੋ ਕਰ ਲਓ ਔਰ YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।